चलाती वो थे ਖੜ ਚੋ ਕਪੂਲੀ ਸਮੇਂ ਆਈ ਨਾ ਬਣਾਉਂਦੇ ਨਾ ਫਲਟ ਨੇ ਆ ਇੰਟਰਨੈਸ਼ਨਲ ਸੇਵਾ ਕੇਂਦਰਾਂ ਤੋਂ ਕੀਵਾ ਵਿਚਾਰ ਮੁਫਤ ਮੈਡੀਕਲ ਚੈੱਕਅਪ ਕਰਨ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਡਾਕਟਰ ਰੁਪਿੰਦਰ ਕੌਰ ਆਯੁਰਵੈਦਿਕ ਮੈਡੀਕਲ ਅਫਸਰ ਦਾਂਸਿੰਗ ਵਾਲਾ ਮੈਮ ਜੋੜਾ ਕੈਂਪ ਲਾਇਆ ਗਿਆ ਹੈਗਾ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਅਸੀਂ ਪਿਛਲੇ 10 ਸਾਲ ਤੋਂ ਇੱਥੇ ਭਾਈ ਜਗਤਤਾ ਜੀ ਦਾ ਦਿਮਾਗੀ ਦੇ ਮੇਲੇ ਪ੍ਰੋਗਰਾਮ ਹੁੰਦਾ ਉੱਥੇ 10 ਸਾਲ ਤੋਂ ਅਸੀਂ ਮੈਡੀਕਲ ਆਯੁਰਵੈਦਿਕ ਮੈਡੀਕਲ ਕੈਂਪ ਲਗਾ ਰਹੇ ਹਾਂ ਮੇਰੇ ਨਾਲ ਡਾਕਟਰ ਰਕਲੇਸ਼ ਡਾਕਟਰ ਸੁਖਪ੍ਰੀਤ ਬ੍ਰਿੰਦਰਪਾਲ ਬਾਉ ਜੀ ਜੋ ਕਿ ਸਾਡੇ ਰਿਟਾਇਰਡ ਉਪਵਾਦ ਨੇ ਤੂਰਤੀ ਕੋਟ ਐਂਡ ਲਾਈ ਔਰ ਸਾਡੇ ਯੋਗਾ ਇਨਸਟ੍ਰਕਟਰ ਜਿਹੜੇ ਇਸ ਵਿੱਚ ਭਾਗ ਲੈ ਰਹੇ ਨੇ ਅਸੀਂ ਹਰ ਸਾਲ ਲੋਕਾਂ ਨੂੰ ਆਯੁਰਵੈਦ ਬਾਰੇ ਜਾਗਰੂਕ ਕਰਦੇ ਹਾਂ ਤਾਂ ਕਿ ਸਾਡੀ ਫਰਚੀਨ ਪੈਥੀ ਨਾਲ ਉਹਨਾਂ ਨੂੰ ਜੋੜਿਆ ਜਾ ਸਕੇ ਔਰ ਜਿਹੜਾ ਇਲਾਜ ਹੈ ਉਹ ਵੀ ਸਾਡੀਆਂ ਰਸੋਈਆਂ ਵਿੱਚ ਸਾਡੇ ਘਰਾਂ ਵਿੱਚ ਹੀ ਹੈ ਉਹਨਾਂ ਨੂੰ ਦੱਸਿਆ ਜਾਂਦਾ ਕਿ ਆਪ ਕਹਨਾ ਹੈ ਕਿ ਕਿਦਾਂ ਸੀ ਅਨਰੋਗ ਰੋਗ ਨੂੰ ਤੀਤ ਕਰ ਸਕਦੇ ਆ ਯੋਗਾ ਬਾਰੇ ਦੱਸਿਆ ਜਾਂਦਾ ਔਰ ਹੁਣ ਸਰਕਾਰ ਵੱਲੋਂ ਜਿਹੜੀ ਹੈ ਟੀਵੀ ਅਵੇਅਰਨੈਸ ਦੀ ਕੈਂਪੇਨ ਚਲਾਈ ਗਈ ਹੈ 100 ਦਿਨ ਦੀ 100 ਡੇਸ ਦੀ ਉਹਦਾ ਹਿੱਸਾ ਵੀ ਅਸੀਂ ਬਣ ਰਹੇ ਆ ਔਰ ਲੋਕਾਂ ਨੂੰ ਟੀਵੀ ਬਾਰੇ ਅਵੇਅਰ ਕਰ ਰਹੇ ਆ ਕਿ ਇਹਦਾ ਪਚਾ ਕਿਵੇਂ ਕਰਨਾ ਹੈ ਇਹਦਾ ਇਲਾਜ ਕਿਵੇਂ ਕਰਨਾ ਹੈ ਹਸਪਤਾਲਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਫ੍ਰੀ ਇਲਾਜ ਟੀਵੀ ਦੀ ਰੋਕ ਥੰਮ ਲਈ ਚਲਾਇਆ ਗਿਆ ਉਹਦੇ ਬਾਰੇ ਜਾਗਰੂਤਾ ਪੈਦਾ ਕਰ ਰਹੇ ਆ ਔਰ ਉਹਨਾਂ ਨੂੰ ਰੈਫਰ ਵੀ ਕਰ ਰਹੇ ਆ ਹਾਂਜੀ ਸਰ ਕੀ ਨਾਮ ਹੈ ਜੀ ਡਾਕਟਰ ਅਮਰਿਤਪਾਲ ਸਿੰਘ ਇਲੈਕਟ੍ਰੋ ਹੋਮੋਪੈਥ ਡਾਕਟਰ ਐਸ ਕੈਂਪਰ ਤੋਂ ਡਾਕੀ ਕਹਿੰਦੇ ਜੀ ਕੈਂਪਰ ਜੋ ਸੰਸਥਾ ਨੇ ਆਰਗੇਨਾਈਜ਼ ਕੀਤਾ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਬਹੁਤ سارے ਡਾਕਟਰਸ ਅਲੱਗ-ਅਲੱਗ ਡਿਪਾਰਟਮੈਂਟ ਤੋਂ ਅਲੱਗ-ਅਲੱਗ ਵਿਸ਼ਿਆਂ ਦੇ ਜਿਹੜੇ ਮਾਹਰ ਨੇ ਉਹ ਸਾਰੇ ਡਾਕਟਰ ਆਏ ਨੇ ਔਰ ਅਸੀਂ ਇੱਥੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਪੇਸ਼ੈਂਟਸ ਦਾ ਨਬਜ਼ ਵੇਖ ਕੇ ਅਸੀਂ ਇਦਾਂ ਇਲਾਜ ਕਰ ਰਹੇ ਹਾਂ ਔਰ ਇਦੇ ਵਿੱਚ ਜਿੰਨੀਆਂ ਵੀ ਅਸੀਂ ਮੈਡੀਸਨ ਦੇ ਰਹੇ ਆ ਉਹ ਸ਼ੁੱਧ ਤਾਜ਼ੇ ਪੌਦਿਆਂ ਤੋਂ ਬਣੀਆਂ ਹੋਈਆਂ ਦਵਾਈਆਂ ਨੇ ਜਿਹਨੂੰ ਅਸੀਂ ਇਲੈਕਟ੍ਰੋ ਹੋਮੋਪੈਥੀ ਕਹਿੰਦੇ ਆ ਇਹਦੇ ਵਿੱਚ ਅਸੀਂ ਟ੍ਰੀਟਮੈਂਟ ਕਰ ਰਹੇ ਆ ਔਰ ਹਾਂਜੀ ਇਸ ਤੋਂ ਇਲਾਵਾ ਦੱਸੋ ਜੋ ਪੇਸ਼ੈਂਟ ਇੱਥੇ ਆ ਰਹੇ ਨੇ ਜੇ ਤੁਹਾਡੇ ਹਸਪੀਟਲ ਦੇ ਵਿੱਚ ਵਿਜ਼ਿਟ ਕਰਨਗੇ ਤੇ ਉਹਨਾਂ ਨੂੰ ਕੀ ਡਿਸਕਾਊਂਟ ਦਿੱਤਾ ਜਾਏਗਾ ਸਪੈਸ਼ਲ ਅਸੀਂ ਇੱਥੇ ਤਾਂ ਅਸੀਂ ਸੇਵਾ ਦੇ ਵਿੱਚ ਸਾਰੀ ਸੇਵਾ ਦੇ ਵਿੱਚ ਮੈਸ਼ਨ ਕਰ ਰਹੇ ਆ ਔਰ ਨਾਲ ਨਾਲ ਅਸੀਂ ਇੱਕ ਕੂਪਨ ਦੇ ਰਹੇ ਆ ਮਤਲਬ ਟੋਕਨ ਆ ਉਹ ਉਸ ਤੋਂ ਪਤਾ ਲੱਗਿਆ ਕਿ ਸਾਡੇ ਕੈਂਪ ਦਾ ਪੇਸ਼ੈਂਟ ਆ ਔਰ 50% ਡਿਸਕਾਊਂਟ ਤੇ ਜਿਹੜਾ ਸੈਕੰਡ ਟਾਈਮ ਉਹ ਸਾਡੇ ਕੋਲੇ ਆਉਣਗੇ ਅਸ਼ਵ ਮੈਡੀਸਨ ਸੈਕਟ 50% ਡਿਸਕਾਊਂਟ ਦੇਵਾਂਗੇ ਹਨ ਜੀ ਖਾਸ ਕਰਕੇ ਮੈਂ ਡਾਕਟਰ ਕੁਲਦੀਪ ਘਾਰੀ ਨੂੰ ਇੱਥੇ ਅਸੀਂ ਇਲੈਕਟ੍ਰੋ ਹੋਮੋਪੈਥੀ ਦਾ ਕੈਂਪ ਲੱਗਿਆ ਹੋਇਆ ਹੈ ਜਿਸ ਅਰਥ ਦੇ ਰੋਗਾਂ ਦੀ ਜਾਂਚ ਕੀਤੀ ਜਾਂਦੀ ਹੈ ਜਿਸ ਤਰ੍ਹਾਂ ਬੱਚੇਦਾਨੀ ਦੇਗਾ ਸੌਲੀਆਂ ਅਲਕੋਰੀਆ ਦੀ ਪ੍ਰੋਬਲਮ ਇੱਥੇ ਇਨਫਰਟੀਲਿਟੀ ਤੇ ਵੀ ਮੈਡੀਸਨ ਦਿੱਤੀ ਜਾਂਦੀ ਹੈ ਤਾਂ ਜੋ ਜੋ ਆਪਰੇਟ ਕਿਤੇ ਜਾਂਦੇ ਆ ਉਹ ਆਪਰੇਟ ਤੋਂ ਬਚ ਸਕਣ ਉਹ ਹਾਂਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਨਾਮ ਨਵਦੀਪ ਸਿੰਘ ਲੱਕੀ ਟਿਕਾਣਾ ਭਾਈ ਜਗਤਾਜੀ ਸਾਹਿਬ ਗੁਨਿਆਨਾ ਸਿੰਸ ਪਿਛਲੇ 30 ਸਾਲ ਤੋਂ ਉੱਪਰ ਆਪਣੀਆਂ ਸਵਾਵਾ ਦੇ ਰਹੇ ਆ ਸਾਲਾਨਾ ਗੁਰਮਤ ਸਮਾਗਮ ਤੇ ਯੱਗ ਦਿਹਾੜੇ ਦੇ ਮੌਕੇ ਤੇ ਪਾਈ ਕਨੀਆ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ 25ਵਾਂ ਵਿਸ਼ਾਲ ਮੁਫਤ ਮੈਡੀਕਲ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ ਹੈ ਸਿਲਵਰ ਜੁਬਲੀ ਹੈ ਇਹ ਕੈਂਪ ਦੀ ਸ਼ੁਰੂਆਤ ਮੱਲਮ ਦੀ ਡੱਬੀ ਬਖਸ਼ਿਸ਼ ਦਿਹਾੜੇ 300 ਸਾਲਾ ਸਮਰਪਿਤ ਪਾਈ ਕਨੀਆ ਜੀ ਸਾਹਿਬ ਨੂੰ ਮੰਤ ਬਾਬਾ ਤੀਰਤ ਸਿੰਘ ਨੇ ਸ਼ੁਰੂਆਤ ਕੀਤੀ ਸੀ ਜੋ ਸੰਤ ਬਾਬਾ ਕਾਨ ਸਿੰਘ ਜੀ ਦੇ ਅਸ਼ੀਰਵਾਦ ਨਾਲ ਨਿਰੰਤਰ ਜਾਰੀ ਹੈ 10 ਤੇ ਹੋਰ ਸੇਵਕ ਇਹਦੇ ਵਿੱਚ ਵੱ ਚੜ ਕੇ ਯੋਗਦਾਨ ਪਾਉਂਦੇ ਆ ਟਾਪ ਦੇ ਡਾਕਟਰ ਸੁਪਰ ਸਪੈਸ਼ਲਿਸਟ ਡਾਕਟਰ ਆਦੇਸ਼ ਤੋਂ ਦਿੱਲੀ ਹਾਰਡ ਤੋਂ ਮੈਕਸ ਤੋਂ ਔਰ ਬੜਿੰਡਾ ਦੇ ਮਲਟੀ ਸਪੈਸ਼ਲਿਸਟੀ ਡਾਕਟਰ ਇਸ ਦੇ ਚ ਆਪਣੀਆਂ ਸੇਵਾਵਾਂ ਦਿੰਦੇ ਆ ਦੇ ਨਾਲ ਨਾਲ ਫਿਜ਼ੀਓਥੈਰੇਪੀ ਦੇ ਡਾਕਟਰ ਡੈਂਟਲ ਦੇ ਡਾਕਟਰ ਆਈਜ਼ ਦੇ ਡਾਕਟਰ ਔਰ ਹੋਮਿਓਪੈਥੀ ਕੈਂਪ ਆਯੂਵੈਦਿਕ ਕੈਂਪ ਹਰ ਤਰ੍ਹਾਂ ਦੀ ਸਹੂਲਤ ਮਹੱਈਆ ਕਰਾਉਣ ਦੀ ਕੋਸ਼ਿਸ਼ ਹੈ ਲੋੜਵੰਦਾਂ ਨੂੰ ਜੋ ਕਿ ਬਹੁਤ ਸਾਰੇ ਮਹਿੰਗੇ ਇਲਾਜਾਂ ਤੋਂ ਸਖਣੇ ਹੁੰਦੇ ਆ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਿਹਤ ਜਾਗਰੂਕਤਾ ਅਤੇ ਮੈਡੀਕਲ ਸਵਸਥਾ ਅਵਸਥਾ ਜਿਹੜੀ ਹੈ ਉਹ ਮੁਹੱਈਆ ਕੀਤੀ ਜਾਵੇ। ਡਾਕਟਰ ਸਾਹਿਬ ਜੋ ਪੇਸ਼ੈਂਟ ਇੱਥੇ ਆਉਂਦੇ ਆ ਇਸ ਤੋਂ ਇਲਾਵਾ ਜੇ ਹਸਪਤਲ ਜਾਂਦੇ ਆ ਉਹ ਤੋਂ ਕਿਕੀ ਡਿਸਕਾਊਂਟ ਦਿੱਤਾ ਜਾਂਦਾ ਹੈਗਾ। ਦੇਖੋ ਇੱਥੇ ਜਿਹੜਾ ਜੋ ਵੀ ਸਾਡੇ ਕੋਲੇ 2 ਦਿਨ 14 ਤੇ 15 ਨੂੰ ਮੈਡੀਕਲ ਕੈਂਪ ਚ ਆਉਂਦੇ ਆ ਉਹਨਾਂ ਨੂੰ ਲੋੜਵੰਦਾਂ ਨੂੰ ਡਾਕਟਰਾਂ ਦੇ ਦੁਆਰਾ ਜੋ ਵੀ ਪ੍ਰਿਸਕ੍ਰਾਈਬਡ ਮੈਡੀਸਨ ਆ ਫ੍ਰੀ ਦਿੱਤੀ ਜਾਂਦੀ ਹੈ ਸਾਰੀ। ਔਰ ਇਿੱਤੋ ਤੱਕ ਕੀਤਾ ਜਾਂਦਾ ਹੈ ਕਿ ਜੋ ਕੈਂਪ ਦੇ ਵਿੱਚ ਸਲਿੱਪ ਬਣਦੀ ਹੈ ਉਹਨਾਂ ਨੂੰ ਆਪਣੇ ਆਪਣੇ ਡਾਕਟਰ ਹਸਪਤਾਲਾਂ ਦੇ ਵਿੱਚ ਵੀ ਜਿਹੜਾ ਡਿਸਕਾਊਂਟ ਦੇ ਉੱਤੇ ਇਲਾਜ ਕਰਦੇ ਆ